ਜਾ ਕੱਲ ਕਪੂਰਥਲੇ ਮੈਂ ਗਿਆ ਤੇ ਉੱਥੇ ਥਾਣੇਦਾਰ ਬਤਾਈ ਜਾਂਦੇ ਰਹਿ ਕੇ ਸਦੀਆਂ ਬੋਰਡ ਲੱਗਾ ਉਹਦੀ ਫੋਟੋ ਇਹ ਇਹ ਸਿਸਟਮ ਖਤਮ ਕਰੀਏ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਐਡਮਿਨਿਸਟ੍ਰੇਸ਼ਨ ਕਰੇ ਪੋਲੀਟਿਕਲ ਬੰਦੇ ਪੋਲੀਟਿਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ ਜਿਹੜੀ ਗਲਤ ਕਰਿਆ ਉਹਨੂੰ ਦਰਕਾਰ ਦਿਓ ਜਿਹੜੀ ਚੰਗੀ ਆ ਉਹਨੂੰ ਮੰਨ ਲਓ ਫਿਰ ਸੌਦਾ ਤਾਂ ਇਹੀ ਹੈ ਨਾ ਜੀ ਜੈ ਭੀ ਜੈ ਭਾਰਤ ਜੈ ਭੀ ਜੈ ਭਾਰਤ ਭਾਈ ਚਲੋ ਜੀ ਉਧਰ ਪੋਚੋ ਸਾਡੀ ਸੱਬਰਵਾਲ ਇੱਕ ਮਿੰਟ ਭਾਈ ਜੀ ਇੱਕ ਮਿੰਟ ਦੋਸਤੋ ਬਹਲੇ ਦਾਵਾ ਇੱਕ ਨੂੰ ਪੋਚਲੇ ਸਵਾਲ ਹੈ ਗੱਲ ਏਦਾ ਸਾਰਿਆਂ ਨੂੰ ਪਤਾ ਵਾ ਕਿ ਰਾਣਾ ਗਰਜੀਤ ਸਿੰਘ ਐਮਐਲਏ ਹਲਕਾ ਕਾ ਪੁੱਠਰਾ ਦੇ ਨੇ ਵਿਧਾਨ ਸਭਾ ਵਿੱਚ ਆਬਜੈਕਸ਼ਨ ਕੀਤਾ ਕਿ ਪੁਲਿਸ ਅਫਸਰਾਂ ਦੀਆਂ ਫੋਟੋਆਂ ਕਿਉਂ ਲੱਗੀਆਂ ਉਹਦੇ ਸਬੰਧ ਵਿੱਚ ਸਾਡੇ ਸਮਾਜ ਦੀਆਂ ਵੱਖ-ਵੱਖ ਸੰਸਥਾਵਾਂ ਦੇ ਆਗੂ ਇੱਥੇ ਇਕੱਠੇ ਹੋਏ ਨੇ ਤੇ ਪ੍ਰੈਸ ਵੀ ਸਾਡੇ ਪ੍ਰੈਸ ਵਾਲੇ ਵੀਰ ਵੀ ਇਕੱਠੇ ਹੋਏ ਨੇ ਉਹਦੇ ਸਬੰਧ ਵਿੱਚ ਸਾਨੂੰ ਤੁਸੀਂ ਪੁੱਛੋ ਕਿ ਤੁਸੀਂ ਕੱਲ ਹੀ ਕਾਨਫਰੰਸ ਕੀਤੀ ਸੀ ਤੁਹਾਨੂੰ ਜਵਾਬ ਦਵਾਂਗੇ ਕੋਮਲ ਜੀ ਸਭ ਤੋਂ ਪਹਿਲਾਂ ਹਾਂ ਜੀ ਸਰ ਕੀ ਨਾਮ ਤੁਹਾਡਾ ਇੱਕ ਵਾਰ ਦੇਖਿਆ ਜਿੱਦਾਂ ਤੁਸੀਂ ਇਨਵਾਰਮੀ ਸਭਾ ਦੇ ਬਹੁਤ ਹੌਨ ਹਾਰ ਹੈ ਗਈ ਹੁਣ ਜਿਹਦਾ ਵਿਧਾਨ ਸਭਾ ਦੇ ਰਾਜ ਸਾਬ ਨੇ ਇੱਕ ਮੁੱਦਾ ਚੱਕਿਆ ਕਿ ਇਨਸਪੈਕਟਰਾਂ ਦੀਆਂ ਫੋਟੋਆਂ ਜਿਹੜੀ ਕਿ ਲੱਗੀਆਂ ਕੀ ਉਹਨਾਂ ਨੂੰ ਗਰੇਜ ਕੀ ਹੋਇਆ ਜਦੋਂ ਕਿ ਸਾਰਿਆਂ ਨੂੰ ਇੱਕੋ ਜਿਹੀ ਕੋਈ ਨਹੀਂ ਸਮਝਦੀ ਇਨਸਪੈਕਟਰਾਂ ਉਹ ਟਿੱਜਾ ਲਾ ਨਾ ਸਾਹ ਕਰ ਗਿਆ ਮੈਂ ਵਿਕਾਸ ਸਦੀ ਹਲਕਾ ਕਪੂਰਥਲਾ ਇੰਚਾਰਜ ਆਮ ਆਦਮੀ ਪਾਰਟੀ ਐਸ ਸੀ ਐਲ ਮੇਰੇ ਭਾਜੀ ਉਹਨਾਂ ਨੇ ਸਵਾਲ ਪੁੱਛਿਆ ਕਿ ਰਾਣਾ ਜੀ ਨੂੰ ਜਿਹੜਾ ਇਹ ਵਿਧਾਨ ਸਭਾ ਦੇ ਵਿੱਚ ਬੋਲਣਾ ਪਿਆ ਸਾਡੇ ਦਲਿਤ ਸਮਾਜ ਦੇ ਜਿਹੜੇ ਆਫੀਸਰ ਆ ਇਹਨਾਂ ਦੀ ਟਿੱਪਣੀ ਕੀਤੀ ਆ ਮੈਂ ਸੋਚਦਾ ਕਿ ਰਾਣਾ ਸਾਹਿਬ ਨੂੰ ਤਕਲੀਫ ਹੋਈ ਆ ਕਿ ਅੱਜ ਦਲਿਤ ਸਮਾਜ ਜਿਹੜਾ ਆ ਉਹ ਜਾਗ ਉਠਿਆ ਪੜ ਲਿਖ ਗਿਆ ਆਫੀਸਰ ਬਣ ਗਏ ਇਹ ਰਾਣਾ ਸਾਹਿਬ ਨੂੰ ਤਕਲੀਫ ਹੋਈ ਆ ਕਿ ਇਹਨਾਂ ਦੇ ਸਮਾਜ ਦੇ ਲੋਕ ਜਿਹੜੇ ਆ ਆ ਜਿਹੜੇ ਆਫੀਸਰ ਬੋ ਗਏ ਆ ਔਰ ਜੇ ਅਸੀਂ ਆਪਣੇ ਦਲਿਤ ਸਮਾਜ ਦੇ ਆਫੀਸਰਾਂ ਦੀਆਂ ਫੋਟੋਆਂ ਨਹੀਂ ਲਵਾਵਾਂਗੇ ਬੈਨਰਾਂ ਦੇ ਉੱਤੇ ਫਲੈਕਸੀਆਂ ਦੇ ਉੱਤੇ ਨਹੀਂ ਲਵਾਵਾਂਗੇ ਤਾਂ ਹੋਰ ਰਾਣਾ ਸਾਹਿਬ ਨੇ ਥੋੜੀ ਲਵਾ ਦੇਣੀ ਆ ਲੱਗਦਾ ਨਹੀਂ ਕਿ 25 ਸਾਲ ਦਾ ਉਹ ਦਬਕਾ ਹੀ ਚੁਣਵਾ ਚਾਹਦੇ ਇਹਦੇ ਸੋਹਲ ਟੋਪ ਕਰੀਏ ਦੇਖੋ ਜੀ ਹੁਣ ਸਾਡਾ ਸਮਾਜ ਜਿਹੜਾ ਆ ਉਹ ਬੜਾ ਪੜ੍ਹ ਲਿਖਿਆ ਜਾਗਰਿਤ ਹੋ ਗਿਆ ਵਾ 바ਵਾ ਸਾਹਿਬ ਦੀ ਲਹਿਰ ਤੇ ਚੱਲ ਰਿਹਾ ਆ ਉਹਨਾਂ ਨੂੰ ਠੀਕ ਹੈ ਜੀ ਇਸ ਕਰਕੇ ਇਹ ਲੋਕਾਂ ਨੂੰ ਜਿਹੜੀ ਹੈ ਤਕਲੀਫ ਹੋ ਰਹੀ ਆ ਇਹਨਾਂ ਨੂੰ ਆਪਣੀ ਵੋਟ ਦਾ ਡਰ ਆ ਤੇ ਜੇ ਇਹ दलित ਸਮਾਜ ਪੜ ਲਿ ਗਿਆ ਜਿਹਨਾਂ ਆਫੀਸਰ ਬਣ ਗਏ ਆ ਸਾਡੇ ਸੋਤਾ ਸਾਹਿਬ ਪ੍ਰਧਾਨ ਆ ਔਰ ਜਾਗਰਤੀ ਇੰਨੀ ਆ ਗਈ ਆ ਤੇ ਸਾਡੀ ਵੋਟ ਕਿੱਥੇ ਜਾਏਗੀ ਇਹ ਆਪਣੀ ਵੋਟ ਦੀ ਰਾਜਨੀਤੀ ਖੇਡਦੇ ਆ ਹਮ ਤਬਕਿਆਂ ਦੇ ਪੱਤਿਆਂ ਦੀ ਜਿਹੜੀ ਰਾਜਨੀਤੀ ਇਹਨਾਂ ਦੀ ਖਤਮ ਦੇਖੋ ਜੀ ਇਹ ਜਿਹੜਾ ਯੰਗ ਪੀੜੀ ਹੈ ਇਹਨਾਂ ਦੇ ਅੱਗੇ ਰਾਣਾ ਸਾਹਿਬ ਦਾ ਦਬਕਾ ਚੱਲੂਗਾ ਜਾਇ ਇਹੋ ਝੂਠੀਆਂ ਜਫੀਆਂ ਪਾਣੀਆਂ ਇਹਨਾਂ ਨੂੰ ਤਾਂ ਹੁਣ ਖੁਦ ਰਹਿਣੇ ਤੋਂ ਅਲਰਜੀ ਆ ਅਸੀਂ ਤੇ ਇਹ ਜਫੀ ਤੋਂ ਆਪ ਪਛੇਹ ਹਟਦੇ ਆ ਪੈਸੇ ਨਾਲ ਸਭ ਕੋ ਇਹਨਾਂ ਭਾਂ ਮੱਤ ਮੰਗਾ ਦੇ ਦੇਖੋ ਜੀ ਇਹ ਜਿਹੜਾ ਹੁਣ ਸਾਡਾ ਹੈਗਾ ਆ ਯੰਗ ਇਹ ਜਿਹੜਾ ਸਮਾਜ ਦੇ ਪੈਸੇ ਨਾਲ ਵਿਕਣ ਵਾਲਾ ਨਹੀਂ ਹੈ ਇਹ ਦਲੀ ਸਮਾਜ ਇਹਨਾਂ ਜਿਹੜੀ ਆ ਨਾ ਨਫ਼ਰਤ ਦੇ ਸਾਹਮਣੇ ਨਹੀਂ ਆਈ ਗਾ ਦੇਖੋ ਜੀ ਸਾਹਮਣੇ ਆ ਗਈ ਹੈ ਸਾਡੇ ਲੀਡਰਾਂ ਨਾਲ ਜਾਂ ਉਹਨਾਂ ਦੇ ਅਫਸਰਾਂ ਦੇ ਨਾਲ ਜਿਹੜੇ ਬੜੇ ਲੈ ਨੌਜਵਾਨ ਪੀੜੀ ਆ ਦੇਖੋ ਸਰ ਹਰ ਕੋਈ ਜਿਹੜਾ ਨਾ ਦਲਿਤ ਸਮਾਜ ਤੋਂ ਉੱਪਰ ਵੀ ਜਿਹੜੇ ਹੈਗੇ ਆ ਲੋਕ ਉਹ ਆਪਣੇ ਜੇ ਕੋਈ ਉਹਨਾਂ ਦਾ ਪੜ੍ਹ ਲਿਖ ਜਾਂਦਾ ਆ ਆਫੀਸਰ ਲੱਗਦਾ ਆ ਤਾਂ ਉਹਨੂੰ ਮਾਨ ਸਨਮਾਨ ਦਿੰਦੇ ਆ ਹਰ ਬਰਾਦਰੀਆਂ ਹਰ ਕਾਸਟਾਂ ਜਿਹੜੀਆਂ ਆਪਣੇ ਸਮਾਜ ਨੂੰ ਮਾਨ ਸਨਮਾਨ ਦਿਤੀਆਂ ਹੁਣ ਤੁਹਾਡਾ ਸਿੱਧੀ ਸੋ ਕੀ ਐਕਸ਼ਨ ਹੋਏਗਾ ਪੂਰੀ ਸਭਾ ਦਾ ਦੇਖੋ ਸਰ ਸਭਾ ਦਾ ਅਸੀਂ ਕੋਮਲ ਸੋਤਾ ਜੀ ਸਾਡੇ ਕਪੂਰਥਲੇ ਦੇ ਪ੍ਰਧਾਨ ਆ ਵਾਲਮੀਕ ਸਭਾ ਦੇ ਜੇ ਰਾਣਾ ਸਾਹਿਬ ਦਾ ਬਾਈਕਾਰਡ ਕਰਨਗੇ ਤਾਂ ਸਾਡੇ ਵੱਲੋਂ ਬਾਈਕਾਰਡ ਆ ਜੀ ਅਸੀਂ ਕਿਸੇ ਵੀ ਪ੍ਰੋਗਰਾਮਾਂ ਦੇ ਵਿੱਚ ਰਾਣਾ ਸਾਹਿਬ ਨੂੰ ਨਹੀਂ ਸੱਦਾਂਗੇ ਧੰਨਵਾਦ ਜੀ ਥੈਂਕ ਯੂ ਸਬਰਨਾਲ ਸਾਹਿਬ ਅੱਜ ਕਾਨਫਰੰਸ ਹੋ ਰਹੀ ਹੈ ਕੀ ਤੁਹਾਡਾ ਮੋਟਿਵ ਤੁਹਾਨੂੰ ਸਾਡੀ ਨੌਜਵਾਨ ਸਭਾ ਦੇ ਪ੍ਰਧਾਨ ਕੋਮਲ ਸੋਹਤਾ ਜਿਹਨੇ ਦੱਸਤਾ ਕਿ ਹਲਕਾ ਕਪੂਰਥਲਾ ਦੇ ਜੋ ਵਿਧਾਇਕ ਨੇ ਉਹਨਾਂ ਨੇ ਸੰਸਦ ਵਿੱਚ ਜਾ ਕੇ ਸਪੈਸ਼ਲ ਤੌਰ ਤੇ ਬੋਲਿਆ ਕਿ ਮੈਂ ਕਪੂਰਥਲੇ ਗਿਆ ਉੱਥੇ ਬੋਰਡਾਂ ਤੇ ਉਹ ਸਬਸਟੈਂਡੀਆਂ ਫੋਟੋਆਂ ਲੱਗੀਆਂ ਹੋਈਆਂ ਸਾਨੂੰ ਇਸ ਗੱਲ ਦੀ ਸਮਝ ਨਹੀਂ ਆਈ ਵੀ ਇਹ ਫਰਸ਼ਨ ਕਿਉਂ ਕਿਉਂ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ ਉਹ ਵੀ ਜਮਾਨਾ ਸੀ ਜਦੋਂ ਰਾਣਾ ਗਰਜੀਤ ਸਿੰਘ ਦੀਆਂ ਫੋਟੋਆਂ ਲੱਗਦੀਆਂ ਸੀਗੀਆਂ ਅੱਜ ਜਮਾਨਾ ਬਦਲ ਗਿਆ ਲੋਕ ਪਰ ਲੱਗ ਗਏ ਆ ਜਿਹੜਾ ਕੋਮ ਦਾ ਸੋਚੇਗਾ ਕੋਮ ਉਹਦੇ ਨਾਲ ਖੜੀ ਹੋਏਗੀ ਰਹੀ ਗੱਲ ਫੋਟੋਆਂ ਦੀ ਕੋਮਲ ਜੀ ਜਿਨੇ ਤੁਹਾਨੂੰ ਦੱਸਿਆ ਇੱਕ ਸਿਪਾਈ ਤੋਂ ਲੈ ਕੇ ਡੀਜੀਪੀ ਤੱਕ ਫੋਟਵਾਂ ਲੱਗੀਆਂ ਪੂਰੇ ਪੰਜਾਬ ਦੇ ਵਿੱਚ ਸਿਰਫ ਕਪੂਥਲੇ ਵਿੱਚ ਨਹੀਂ ਲੱਗੀਆਂ ਰਾਣਾ ਗਰਜੀਤ ਸਿੰਘ ਨੂੰ ਇਹ ਗੱਲ ਕਿਉਂ ਫੇਲ ਹੋਈ ਵਾਟ ਇਜ਼ ਦਾ ਰੀਜ਼ਨ ਬਿਹੈਡ ਇਟ ਰਾਣਾ ਦੱਸੇ ਇਹਦੇ ਪਿੱਛੇ ਕਾਰਨ ਕੀ ਆ ਕਿਉਂਕਿ ਸਮਾਜ ਸਾਡਾ ਜਾਗ ਪਿਆ ਵਾ 25 ਸਾਲ ਲੋਕਾਂ ਨੇ ਵੋਟਾਂ ਪਾਈਆਂ ਰਾਣਾ ਗਰਜੀਤ ਸਿੰਘ ਨੂੰ ਲੇਕਿਨ ਅੱਜ ਸਾਡਾ ਸਮਾਜ ਕਿੱਥੇ ਖੜਾ ਵਾ ਨਾ ਸਫਾਈ ਸੇਵਕਾਂ ਦੀ ਭਰਤੀ ਹੋਰੀ ਨਾ ਸੀਵਰ ਮੈਨਾਂ ਦੀ ਹੋਰੀ ਨਾ ਸ਼ਹਿਰ ਦੀ ਸਫਾਈ ਹੋਰੀ ਯਾਰ ਕਾੜੀਆਂ ਵੋਟਾਂ ਸੀ ਪਾਈ ਜਾਂਨੇ ਆ ਅੱਖਾਂ ਮੀਟ ਕੇ ਪਾਈ ਜਾਂਨੇ ਆ ਮੇਰੀ ਤਾਂ ਇਹੀ ਐ ਤੁਹਾਡੇ ਮਾਦਮ ਸੇ ਵੀ ਰਾਣਾ ਗਰਜੀਤ ਨੇ ਜਿਹੜੀ ਗੱਲ ਕੀਤੀ ਆ ਵੀ ਉੱਥੇ ਫੋਟਵਾਲ ਲੱਕੀਆਂ ਵਾ ਸਾਨੂੰ ਦੱਸੇ ਇਹਦੇ ਪਿੱਛੇ ਕਾਰਨ ਕੀ ਸੀਗਾ ਨੇ ਤਾਂ ਅਸੀਂ ਆਉਣ ਵਾਲੇ ਸਮੇਂ ਵਿੱਚ ਪੂਰਾ ਸਮਾਜ ਲਕਸ਼ਾ ਵਿੱਚ ਵੀ ਬਾਈਕਟ ਕਰਾਂਗੇ ਸਾਡੇ ਜਿਹੜੇ ਫੰਕਸ਼ਨ ਹੋਇਆ ਕਰਨਗੇ ਉਹ ਵੀ ਅਸੀਂ ਬਾਈਕਟ ਕਰਾਂਗੇ ਪੂਰਾ ਸਮਾਜ ਸਾਡੇ ਇੱਥੇ ਬੈਠਾ ਵਾ ਜਿਹੜੇ ਮੁੰਡੇ ਸਮਾਜ ਦੇ ਪਿੱਛੇ ਜਾਂਦੇ ਆਗੇ ਆ ਰਾਣਾ ਨੇ ਰਾਣਾ ਹੀ ਜਾ ਰਿਹਾ ਜੀ ਇਹ ਕੰਮ ਤੇ ਸਾਡੇ ਆਰੇ ਆ ਜਿਹੜੇ ਬੈਨਰਾਂ ਦੇ ਫੋਟੋ ਜਾਂ ਰੀਵਲ ਦਾ ਟੰਦ ਜਾਂ ਜੋ ਵੀ ਆ ਇਹ ਪ੍ਰਸ਼ਾਸਨ ਵਾਲੇ ਉਹ ਤੁਹਾਡੀ ਕਰ ਰਹੇ ਆ ਉਹਨਾਂ ਨੂੰ ਰੋਕੋ ਇਸ ਚੀਜ਼ ਬਾਰੇ ਉਹਨੇ ਕਿਹਾ ਖੋਸਲਾ ਜੀ ਉਹਨਾਂ ਨੇ ਜਿਹੜੀ ਗੱਲ ਕਹੀ ਆ ਬਿਲਕੁਲ ਗਲਤ ਕਹੀ ਆ ਇਹ ਧਾਰਮਿਕ ਬੈਨਰ ਲੱਗੇ ਹੋਏ ਆ ਇਹ ਕੋਈ ਰਾਜਨੀਤਿਕ ਤੌਰ ਤੇ ਨਹੀਂ ਆ ਇਹ ਕੋਈ ਅਸੀਂ ਵੋਟਾ ਲੈਣ ਵਾਸਤੇ ਲੋਕਾਂ ਨੇ ਫੋਟੋ ਨਹੀਂ ਲਵਾਈਆਂ ਜਿਹਨੂੰ ਭਗਵਾਨ ਵਾਲਮੀਕੀ ਦਾ ਨਾਲ ਪਿਆਰ ਹੈਗਾ ਉਹਨਾਂ ਨੇ ਆਪਣੀ ਫੋਟੋ ਲਵਾਤੀ ਅਗਰ ਰਾਣਾ ਜੀ ਕਿਸੇ ਨੇ ਨਹੀਂ ਲਈ ਤਾਂ ਸਾਡੇ 'ਚ ਕੀ ਕਸੂਰ ਆ ਸਾਡਾ ਕੋਈ ਕਸੂਰ ਨਹੀਂ ਆ ਸਾਡੇ ਨਾਲ ਜਿਹੜਾ ਮਰਜ਼ੀ ਆ ਕੇ ਸਾਡੇ ਬੈਨਰ ਤੇ ਫੋਟੋ ਲਵਾ ਸਕਦਾ ਜਿਹਨੂੰ ਭਗਵਾਨ ਵਾਲਮੀਕੀ ਦਾ ਨਾਲ ਪਿਆਰ ਹੈਗਾ ਚੈਲਸੀ ਤੁਸੀਂ ਕਹਿੰਦੇ ਤਾਂ ਨਜ਼ਰ ਆ ਰਹੀ ਹੈ ਜੀ ਦਲੀ ਸਮਾਜ ਦਾ ਜਿਹੜਾ ਪੁਲਿਸ ਅਧਿਕਾਰੀ ਆ ਉਹ ਇਹ ਫੋਟੋ ਆ ਜਦੀ ਲੱਗਿਆ ਹੋਈ ਆ ਨਹੀਂ ਦੇਖੋ ਇਹਦੇ ਵਿੱਚ ਦਲੇ ਸਵਾਦ ਦੇ ਪੁਲਿਸ ਅਧਿਕਾਰੀ ਨਹੀਂ ਹੈ ਜੱਟ ਕੌਮ ਦੇ ਵੀ ਪੁਲਿਸ ਅਧਿਕਾਰੀ ਹੈਗੇ ਆ ਹਿੰਦੂ ਕੌਮ ਦੇ ਵੀ ਪੁਲਿਸ ਅਧਿਕਾਰੀ ਹੈਗੇ ਆ ਜੇਕਰ ਕਿਸੇ ਇੱਕ ਤੋਂ ਨਰਜ਼ੀ ਹੈਗੀ ਹੈ ਤੋ ਉਹਨੂੰ ਆਕੇ ਪੁੱਛ ਲੈਵੇ ਰਾਣਾ ਗਰਜੀਤ ਸਿੰਘ ਕਿ ਤੇਰੀ ਫੋਟੋ ਕਿਉਂ ਲਾਈ ਆ ਉਹ ਤਾਂ ਅਸੀਂ ਜਵਾਬ ਦਵਾਂਗੇ ਅਸੀਂ ਕਿਉਂ ਲਾਈ ਆ ਰਾਣਾ ਜੀ ਦੀ ਨੋ ਐਂਟਰੀ ਦੇਖੋ ਜੀ ਸਾਡੀ ਨੌਜਵਾਨ ਸਭਾ ਨੇ ਕਿਹਾ ਤੁਹਾਨੂੰ ਨੋ ਐਂਟਰੀ ਮੈਂ ਰਾਸ਼ਟਰੀ ਆਲਮਿਕੀ ਸੰਘਾਸ਼ ਮੋਰਚੇ ਵੱਲੋਂ ਅੱਜ ਇੱਥੇ ਤੁਹਾਨੂੰ ਮੈਂ ਵਾਅਦਾ ਕਰਦਾ ਪਿਆਵਾ ਕਿ ਸਾਡੇ ਜਿਹੜੇ ਫੰਕਸ਼ਨ ਧਾਰਮਿਕ ਹੋਣਗੇ ਉਹਦੇ ਵਿੱਚ ਅਸੀਂ ਇਹੋ ਜਿਹੇ ਲੀਡਰਾਂ ਨੂੰ ਨਹੀਂ ਬੁਲਾਵਾਂਗੇ ਰੋਸ਼ਨ ਜੀ ਗੌਣਾ ਜੀ ਦੀ ਜੱਫੀ ਬਹੁਤ ਮਸ਼ਹੂਰ ਆ ਤੁਸੀਂ ਨਰਾਜ ਹੋ ਜੇ ਆ ਕੇ ਉਹਨਾਂ ਤੁਹਾਡੇ ਨਾਲ ਕਿਸੇ ਨਾ ਜੱਫੀ ਪਾ ਲਈ ਫੇਕੀਆ ਲੂਗੀ ਉਹ ਜੱਫੀਆਂ ਵਾਲੇ ਬੰਦੇ ਹੋਰ ਹੁੰਦੇ ਆ ਅਣਖ ਵਾਲੇ ਬੰਦੇ ਹੋਰ ਹੁੰਦੇ ਆ ਮੈਂ ਇਹ ਤੁਹਾਡੀ ਗੱਲ ਦਾ ਦੋ ਗੱਲਾਂ ਦਾ ਜਵਾਬ ਦੇ ਦਿੱਤਾ ਜੱਫੀਆਂ ਪਾਉਣ ਵਾਲੇ ਵੀ ਹੈਗੇ ਤੇ ਅਣਖ ਦਿਖਾਉਣ ਵਾਲੇ ਵੀ ਹੈਗੇ ਹੁਣ ਇੱਥੇ ਦੇਖਿਆ ਜਾ ਕਿ ਦੇਖੋ ਜੱਫੀ ਤੇ ਪਰਚੇ ਉਹਨਾਂ ਨੂੰ ਜਿੱਦਾਂ ਅੱਗੇ ਕਰਾਦੇ ਹੋ ਹੁਣ ਬਿਲਕੁਲ ਹੀ ਉਹਦਾ ਮਾਈਕ ਪਰਚੇ ਪਰਚੇ ਦੌਰਾਨ ਡਾਰੇ ਹੋਗਾ ਜਿਹੜੇ ਨੰਬਰ ਦੌਰ ਦੇ ਕੰਮ ਕਰਦੇ ਹੋਣ ਤੁਹਾਨੂੰ ਪਤਾ ਅਸੀਂ ਜਿੰਨੇ ਵੀ ਇੱਥੇ ਬੰਦੇ ਬੈਠੇ ਆ ਸਭ ਸਮਾਜ ਸੇਵਕ ਹੈ ਆਪਣੇ ਸੱਚੇਦਰੋ ਸਮਾਜ ਦੇ ਨਾਲ ਖੜੇ ਹੁੰਦੇ ਆ ਉਹ ਖੜੇ ਹੁੰਦੇ ਰਹਿਣਗੇ ਸਾਨੂੰ ਕਿਸੇ ਦਾ ਡਰ ਨਹੀਂ ਆ ਕਿਸੇ ਦਾ ਵੀ ਡਰ ਨਹੀਂ ਆ ਜੇਕਰ ਕਿਤੇ ਸਾਂਝੇ ਮੰਚ ਤੇ ਉਹਨਾਂ ਨੇ ਬਾਲਮੀਕ ਸਮਾਜ ਕੋ ਮਾਫੀ ਮੰਗ ਲਈ ਫਿਰ ਤੁਹਾਡਾ ਕੀ ਹੋਊਗਾ ਉਹ ਸਾਡਾ ਸਮਾਜ ਬੈਠਾ ਵਾ ਜੇਕਰ ਸਾਡਾ ਸਮਾਜ ਮਾਫੀ ਦੇਗਾ ਤੇ ਦੇਣੀ ਚਾਹੀਦੀ ਜੇ ਨਹੀਂ ਦੇਗਾ ਸਾਡਾ ਜੋ ਸਮਾਜ ਕਹਿਗਾ ਸਿ ਆਪਣਾ ਸਮਾਜ ਨਾਲ ਖੜਿਆ ਠੀਕ ਹੈ ਜਸੁੰਦਰਪਨੁਗੀ ਜੀ ਅੱਜ ਸ਼ਰੀਮੁਲੇ ਵਿਖੇ ਤਸਕਰ ਸੰਸੋੜੀ ਬੜੀ ਹੰਗਾਮੀ ਕੀ ਕਹਿਣਾ ਚਾਹੋਗੇ ਮੈਂ ਅਜੇ ਮੁਲਾਜ਼ਮ ਲੀਡਰ ਇਹ ਹੀ ਕਹਿਣਾ ਚਾਹੁੰਗਾ ਵੀ ਜਿਹੜਾ ਵਿਧਾਨ ਸਭਾ ਦੇ ਵਿੱਚ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਬੋਰਡਾਂ ਨੂੰ ਲੈ ਕੇ ਪੁਲਿਸ ਅਫਸਰਾਂ ਦੇ ਬੋਰਡਾਂ ਨੂੰ ਲੈ ਕੇ ਉਹਨਾਂ ਦੇ ਵਿੱਚ ਫੋਟੋ ਲੱਗੀਆਂ ਉਹਦੇ ਵਿੱਚ ਉਹਨਾਂ ਨੇ ਟਿੱਪਣੀ ਕੀਤੀ ਆ ਇਹੋ ਜੀ ਤਰਲੋ ਮੱਛੀ ਹੋ ਗਿਆ ਪਤਾ ਨਹੀਂ ਉਹ ਬੋਰਡ ਦੇ ਵਿੱਚੋਂ ਆਣ ਕੇ ਪੁਲਿਸ ਅਫਸਰ ਕਰੇ ਰਾਣਾ ਗੁਰਜੀਤ ਨੂੰ ਅੱਖਾਂ ਤੋਂ ਹੋਣੀ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ ਬੜੀ ਨਿੰਦਣਯੋਗ ਗੱਲ ਆ ਜਿਹੜਾ ਉਹਨਾਂ ਨੇ ਇਹ ਟਿੱਪਣੀ ਕੀਤੀ ਆ ਭਗਵਾਨ ਬਾਲਮੀਕ ਜੀ ਮਾਰਾ ਜੀ ਦਾ ਜਨਮ ਦੇ ਨਾਲ ਹੁੰਦਿਆੜਾ ਹੋਵੇ ਤੇ ਰਾਣਾ ਜੀ ਵਿਧਾਨ ਸਭਾ ਦੇ ਵਿੱਚ ਇਹੋ ਜੀਆਂ ਗੱਲਾਂ ਕਰਨ ਪ੍ਰੰਤੂ ਗੁੱਦੂ ਕਰਨ ਉਹਨਾਂ ਬੋઠા ਤੇ ਮੈਂ ਕਹਿੰਦਾ ਇਸ ਤੋਂ ਵੱਡੀ ਨਿੰਦਿਆ ਗੱਲ ਕਿਹੜੀ ਹੋ ਸਕਦੀ ਹੈ ਤਾਂ ਲਾਇ ਤਾਂ 25 ਸਾਲਾਂ ਦੇ ਵਿੱਚ ਤੇ ਵਿਧਾਨ ਸਭਾ ਦੇ ਵਿੱਚ ਸ਼ਹਿਰ ਕਰੋਥਾ ਇਹਨਾਂ ਲੈ ਕੇ ਤਾਂ ਕੋਈ ਕਹ ਲੋ ਕੀ ਟਿੱਪਣੀ ਨਹੀਂ ਕੀਤੀ ਕਿ ਅੱਧ ਕਿਉਂ ਕੀਤੀ ਗਈ ਕਿਉਂਕਿ 25 ਸਾਲਾਂ ਦੇ ਵਿੱਚ ਰਾਣਾ ਜੀ ਨੇ ਸ਼ਹਿਰ ਦਾ ਬੜਾ ਸਵਾਰਿਆ ਉਹ ਸਵਾਰਿਆ ਉਹਨਾਂ ਨੇ ਕੀ ਆ ਕਿ ਉਹਨਾਂ ਨੇ 50 25 ਸਾਲਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਐਮਐਲਏ ਬਣਾਇਆ ਯੈਸ ਕਪੂਰਥਲੇਵਾਰ ਉਹਨਾਂ ਨੇ ਜਿਹੜਾ ਸਵਾਰਨਾ ਸੀ ਪੈਰਿਸ ਜਿਹੜਾ ਬਣਾਉਣਾ ਸੀ ਅੱਜ ਸ਼ਹਿਰ ਦੀਆਂ ਗਲੀਆਂਾਂ 'ਚ ਨਾਲੀਆਂ ਦਾ ਹਾਲ ਦੇਖੋ ਸੀਵੇ ਦਾ ਗੰਦਾ ਪਾਣੀ ਲੋਕੀ ਬਿਮਾਰ ਪੈ ਰਹੇ ਤੜਫ ਰਹੇ ਨੇ ਭਗਵਾਨ ਜੀ ਦਾ ਜਨਮ ਦਿਨ ਹੋਵੇ ਤੇ ਸ਼ਹਿਰ ਦੇ ਵਿੱਚ ਏਡੇ ਏਡੇ ਕੂੜੇ ਦੇ ਢੇਰ ਲੱਗੇ ਹੁਣ ਮੈਂ ਕਹਿੰਦਾ ਲਾਂਹ ਤਾਲੀ ਗੱਲਾਂ ਸਾਡੇ ਪ੍ਰਸ਼ਾਸਨ ਵਾਸਤੇ ਵੀ ਇਹੋ ਜਿਹੇ ਲੀਡਰਾਂ ਵਾਸਤੇ ਵੀ ਜੋ ਬੋਲੇ ਸੋ ਨਿਹਾਲ ਸਰਬੰਧ ਬਾਣੀ ਜੀ ਮਹਾਰਾਜ ਕੀ ਸਰਪਰ ਐਮ ਐਲ ਐਮ ਐਲ ਚਾਹ ਰਹੇ ਨੂੰ ਕੀ ਮੈਸੇਜ ਕੀ ਕਰਵਾਏ ਕਰਨਾ ਚਾਹੁੰਦੇ ਤੁਸੀਂ ਮੇਰਾ ਮੈਸੇਜ ਇਹ ਹੈ ਜੀ ਜਿਹੜੇ ਸਮਾਜ ਦੋਖੀ ਲੀਡਰ ਨੇ ਚਾਹੇ ਕਿਸੇ ਵੀ ਪਾਰਟੀ ਦੇ ਹੋਣ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਹੋਣਾ ਚਾਹੀਦਾ ਉਹਨਾਂ ਨੂੰ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਜਾਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਸਮਾਜ ਸਭ ਨੂੰ ਜਰੂਰ ਸਿਖਾਊਗਾ ਜਿਹੜਾ ਸਾਡੇ ਅੱਜ ਸਾਡੇ ਖੁਸ਼ੀਆਂ ਭਰਾ ਦੇਣਾ ਸਾਡੇ ਵਾਸਤੇ ਸਾਡੇ ਪ੍ਰਭੂ ਦਾ ਜਨਮ ਦਿਹਾੜਾ ਤੇ ਸਾਡੇ ਜਿਹੜੇ ਲੋਕ ਇਦਾਂ ਟਿੱਪਣੀਆਂ ਕਰਦੇ ਆ ਉਹਨਾਂ ਨੂੰ ਆਉਣ ਵਾਲੀਆਂ ਚ ਇਲੈਕਸ਼ਨਾਂ ਦੇ ਵਿੱਚ ਵੀ ਸਬਕ ਸਿਖਾਇਆ ਜਾਊਗਾ ਜੀ ਕੁਦੀ ਸਾਹਿਬ ਐਮ ਐਲ ਏ ਸਾਹਿਬ ਜਿਹੜੇ ਕਿ ਐਮ ਐਲ ਏ ਤੇ ਉਹਨਾਂ ਨੂੰ ਲੋਕਾਂ ਨੇ ਬਣਾਇਆ ਉਹਨਾਂ ਤੋਂ ਇਕੱਲੇ ਇਕੱਲੇ ਦੇ ਹੁੰਦੀ ਹੈ ਉਂਗਲਾਂ ਦੇ ਕਿ ਉੱਗੀ ਸਾਹਿਬ ਇੱਦਾਂ ਦੇ ਬੰਦੇ ਰੋਸ਼ੀ ਸੱਬਰ ਹੋਰ ਇੱਦਾਂ ਦੇ ਬੰਦੇ ਕੀ ਤੁਸੀ ਨੂੰ ਲੱਗਦਾ ਕਿ 25 ਸਾਲ ਵਿੱਚ ਕੁਛ ਨਾ ਕੁਛ ਜੇ ਸ਼ਹਿਰ ਨੂੰ ਸਵਾਰ ਦੇ ਇੱਕ ਜਿੱਦਾਂ ਕਚਹਿਰੀ ਜਾਂ ਕੋਈ ਰੇਲਵੇ ਸਟੇਸ਼ਨ ਜਾਂ ਕਿਤੇ ਕੋਈ 20% ਟਿਕਟ ਵੀ ਰੱਖਦੇ ਉਹਨੂੰ ਕਪੂਰਥਲਾ ਕਿਤੇ ਕਿਤੇ ਇਹ ਵੀ ਇਹ ਵੀ ਮੁੱਦਾ ਜਿਹੜਾ ਵਾ ਕਿ ਡਵੈਲਪਮੈਂਟ ਦਾ ਮੁੱਦਾ ਹੈ ਮਨ ਨਹੀਂ ਹੋ ਸਕਦਾ ਡਵੈਲਪਮੈਂਟ ਦਾ ਮੁੱਦਾ ਮੁੱਦਾ ਜੀ ਇੱਥੇ ਮੈਡੀਕਲ ਕਾਲਜ ਆ ਉੱਥੇ ਨਾਲ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਜੀ ਇਹ ਇੱਕ ਹੋਰ ਸਵਾਲ ਆ 25 ਸਾਲ ਤੋਂ ਸਾਰੇ ਸ਼ਹਿਰ ਨੂੰ ਪਤਾ ਜਿਹੜਾ ਐਸਟੀ ਸਮਾਜ ਆ ਕਰੀਬ 40% ਵੋਟ ਆ ਤੁਹਾਡੀ ਤੁਸੀਂ ਹੀ ਚਦਾਂਦੇ ਜਾ ਰਹੇ ਹੋ ਪੰਜ ਚਾਰ ਵਾਰ ਜੀ ਐਮ ਐਲ اے ਬਨਾ ਰਾਲਾ ਜੀ ਨੂੰ ਉਹਨਾਂ ਦੇ ਬੇਟੇ ਨੂੰ ਬਨਾਇਆ ਉਹਨਾਂ ਦੀ ਵਾਈਫ ਨੂੰ ਭੁਜਾਈ ਨੂੰ ਕੀ ਕਬੂਰਤ ਦੇ ਵਿੱਚ ਨਹੀਂ ਕੋਈ ਲੀਡਰ ਦਿਖਾਇਆ ਉਹਨਾਂ ਨੂੰ ਹੋਰ ਐਮ ਐਲ اے ਬਣਾ ਲਈ ਪਰਿਵਾਰ ਵਾ ਚੱਲਦਾ ਰਿਹਾ ਦੇਖੋ ਜੀ ਇਹ ਤਾਂ ਸਾਡੇ ਸ਼ਹਿਰ ਵਾਸਤੇ ਤਰਾਸਦੀ ਆ ਵੀ ਸਾਡੇ ਸ਼ਹਿਰ ਦੇ ਵਿੱਚ ਉਹਨਾਂ ਨੇ ਕਿਸੇ ਨੂੰ ਸੇਰੀ ਨਹੀਂ ਚੱਕਣ ਦਿੱਤਾ ਜਿੰਨੇ ਚੱਕਿਆ ਹੋਗਾ ਕਿ ਉਹਨਾਂ ਉਹਨਾਂ ਤੇ ਝੂਠੇ ਮੁਕਦਮੇ ਉਹਨਾਂ ਨੂੰ ਜਾਂ ਰੱਬ ਤੋਂ ਅਲਵਿਦਾ ਕਹਿ ਕੇ ਜਾਣਾ ਪਿਆ ਗਿਆ ਤੁਸੀਂ ਨਹੀਂ ਮੰਨਦੇ ਕਿਤੇ ਨੇ ਕਿਤੇ ਜਦੋਂ ਲੋਕ ਜਿਹੜੇ ਜਿਤੋਂਦੇ ਆ ਇੱਕ ਡੌਗੀ ਦੀ ਕੀਮਤ 15000 ਰੁਪਈਆ ਇੱਕ ਬੰਦੇ ਦੀ ਕੀਮਤ ਸ਼ਰਾਬ ਦੀ ਬੋਤਲ ਤੇ 2000 ਰੁਪਈਆ ਦੇਖੋ ਜੀ ਫਿਰ ਡੌਗੀ ਵਧੀਆ ਹੋ ਗਿਆ ਇਨਸਾਨ ਦੇ ਨਾਲੋਂ ਤਾਂ ਫਿਰ ਡੌਗੀ ਜਿਹੜੇ 15000 ਜਿਹਦੀ ਕੀਮਤ ਆ ਤੇ ਸਾਡੇ ਜਿਹੜੇ ਲੋਕ 2000 ਦੇ ਵਿਕਣ ਵਾਲੇ ਲੋਕ ਉਹਨਾਂ ਦੀ ਇਹ ਗਰੀ ਔਕਾਤ ਆ ਉਹ ਤੇ ਦੋਹੇ ਡੋਗੀ ਤੋਂ ਮਾੜੀ ਆ ਇਹ ਦੇਖ ਸਕਦਾ ਅੱਜ ਦਬਕਿਆਂ ਤੇ ਪਰਚੇ ਦੀ ਰਾਜਨੀਤੀ ਦੀ ਬਗਾਵਤ ਹੋ ਗਈ ਸ਼ੁਰੂ ਦੇਖੋ ਜੀ ਅਸੀਂ ਨਹੀਂ ਡਰਦੇ ਉਹਦੇ ਪਰਚਿਆਂ ਤੋਂ ਨਾ ਉਹ ਵੀ ਬਗਾਵਤ ਤੋਂ ਇਹ ਸਮਾਰਜ ਜਦੋਂ ਬਗਾਵਤ ਕਰਨ ਤੇ ਆ ਗਿਆ ਇੱਥੇ ਕੁਝ ਨਹੀਂ ਰਹਿਣਾ ਇੱਥੇ ਵੱਡੇ ਵੱਡੇ 라ਵਣ ਵਰਗੇ ਚਲੇ ਗਏ بڑے بڑے ਹੰਕਾਰੀ ਪੁਰਸ਼ ਚਲੇ ਗਏ ਬਾਦਲ ਚਲੇ ਗਏ ਤੇ ਸਭ ਨੇ ਜਾਣਾ ਅੱਜ ਕਿਉਂ ਦਿੱਕਤ ਹੋਈ ਉਹਨਾਂ ਨੂੰ ਤੁਹਾਡੇ ਤੋਂ ਜਿਹੜੀ ਫੋਟੋ ਲੱਗੀ ਥਾਣੇ ਦੇ ਦੇਖੋ ਜੀ ਕਿਉਂ ਨਹੀਂ ਦਿੱਕਤ ਹੋਣੀ ਚਾਹੀਦੀ ਰਾਣਾ ਗਰਜੀਤ ਸਿੰਘ ਨੂੰ ਦਿੱਕਤ ਹੋਣੀ ਚਾਹੀਦੀ ਆ ਕਿਉਂਕਿ ਜਿਹੜੇ ਕਾਂਗਰਸੀ ਕਾਉਂਸਲਰ ਆ ਉਹਨਾਂ ਨੇ ਉਹਦੀ ਫੋਟੋ ਨਹੀਂ ਲਾਈਆਂ ਉਹਨਾਂ ਨੂੰ ਲਾਉਣੇ ਕਹਿਦਿਆਂ ਸੀ ਅੱਜ ਸਾਡੇ ਸਮਾਜ ਦੇ ਲੀਡਰਾਂ ਤੇ ਨੌਟਵਾਲ ਸਭਾ ਦੇ ਸਾਡੇ ਤੇ ਉਂਗਲਾਂ ਚੱਕਦੇ ਆ ਸਾਡੇ ਮੁਲਾਜ਼ਮਾਂ ਤੇ ਉਂਗਲਾਂ ਚੱਕਦੇ ਆ ਰਾਣਾ ਜੀ ਕਾਉਂਸਲਰਾਂ ਤੇ ਮਲਾਂ ਚੱਕੋ ਜਿਹਨਾਂ ਨੂੰ ਤੁਸੀਂ ਜਿਤਾਇਆ ਤੁਸੀਂ ਉਹਨਾਂ ਨੂੰ ਹੁਣ 라ਵਣ ਸਮਝਦੇ ਕਿ ਪ੍ਰਭੂ ਆਰਾਮ ਸਮਝਦੇ ਇਹ ਤਾਂ ਮੈਂ ਇਹ ਤਾਂ ਮੈਂ 17 ਦੇ ਵਿੱਚ ਕਹਿੰਦਾ ਸੀ ਰਾਣਾ 라ਵਣ ਜੀਰੇ ਨੇ ਤਾਂ ਖੱਜ ਗਿਆ ਇਹ ਮੈਂ 17 ਦੇ ਵਿੱਚ ਕਹਿੰਦਾ ਸੀ ਰਾਣਾ 라ਵਣ ਵੈਰੀ ਜੀ ਹਾਂਜੀ ਸਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਆ ਕੀ ਕਾਰਨ ਆ ਜੋ ਬੋਲੇ ਸੋਨਰ ਪੈ ਬਗਵਾਨ ਵਾਲਮੀਕੀ ਮਹਾਰਾਜ ਕੀ ਜੈ ਮੈਂ ਕੋਮਲ ਸਹੋਤਾ ਵਾਲਮੀਕੀ ਨੌਜਵਾਨ ਸਭਾ ਪ੍ਰਧਾਨ ਕਪੂਰਥਲਾ ਅੱਜ ਦੀ ਕਾਨਫਰੰਸ ਇਹ ਹੋ ਰਹੀ ਆ ਕੱਲ ਵਿਧਾਨ ਸਭਾ ਦੇ ਵਿੱਚ ਸੈਸ਼ਨ ਜਦੋਂ ਲੱਗਾ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਰਾਣਾ ਗੁਰਜੀਤ ਸਿੰਘ ਜੀ ਕਹਿੰਦੇ ਪਏ ਆ ਕਿ ਮੈਂ ਪਿਛਲੇ ਦਿਨੀ ਕਪੂਰਥਲੇ ਆਇਆ ਸੀ ਉੱਥੇ ਇੱਕ ਥਾਣੇਦਾਰ ਦੀ ਫੋਟੋ ਲੱਗੀ ਸੀ ਉਹ ਥਾਣੇਦਾਰ ਕੋਣ ਆ ਇਹ ਹੁਣ ਦੱਸ ਸਕਦੇ ਸਾਡੇ ਸਮਾਜ ਦੀ ਤਾਂ ਕਿੰਨੇ ਹੀ ਥਾਣੇਦਾਰ ਆ ਜਲੰਧਰ ਦੇਖੋ ਸਾਰਾ ਭਰਿਆ ਪਿਆ ਵਾ ਕੋਈ ਆਈ ਜੀ ਛਪਾਟੇ ਤੋਂ ਲੈ ਕੇ ਅੱਜ ਦੀ ਤੱਕ ਫੋਟੋਆਂ ਲੱਗੀਆਂ ਪਿਆ ਉੱਤੇ ਤੇ ਇਹ ਬੰਦੇ ਬੋਲ ਰਹੇ ਆ ਕਿ ਇੱਕ ਥਾਣੇਦਾਰ ਦੀ ਫੋਟੋ ਲੱਗੀ ਇਹਨਾਂ ਨੂੰ ਕੋਈ ਬਦਬੂਆਂ ਦੀ ਉਹ ਫੋਟੋ ਦੇਖ ਕੇ ਕੀ ਕਿਰਨਾ ਕਰਦੇ ਆ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਔਰ ਉਹ ਤਾਂ ਸਾਡੀਆਂ ਫੋਟੋਆਂ ਮੈਂ ਇਹਨਾਂ ਨੂੰ ਬਹੁਤ ਖੰਦਵਾ ਅੱਜ ਕਿਉਂ ਇਹਨਾਂ ਨੂੰ ਇਦਾਂ ਦੇ ਨਾਲੇ ਵਿਧਾਨ ਸਭਾ ਦੇ ਵਿੱਚ 25 ਸਾਲਾਂ ਬਾਅਦ ਬੋਲੇ ਕੋਈ ਕਪੂਰਥਲੇ ਦੀ ਗੱਲ ਕਰਦੇ ਕੋਈ ਚੱਜ ਦੀ ਗੱਲ ਕਰਦੇ ਆ ਕੂੜੇ ਵਾਲਾ ਮਸਲਾ ਇੰਨਾ ਵਾਂ ਬੋਲੇ ਜਰੂਰ ਹੋਰ ਤੇ ਪਰ ਹੱਲ ਤਾਂ ਇਹਨਾਂ ਨੇ ਕੋ ਹੋਇਆ ਹੀ ਨਹੀਂ ਕੋਈ ਇਹਨਾਂ ਦਾ ਮਤ ਜਿਹੜੇ ਇਹਨਾਂ ਨੇ ਗੱਲ ਕਰਦੇ ਆ ਕਿ ਫੋਟੋਆਂ ਤੋਂ ਜੇ ਇਹਨਾਂ ਦੇ ਬੰਦਿਆਂ ਨੇ ਨਹੀਂ ਕਾਂਗਰਸ ਹੀ ਆਗੂਆਰੇ ਨਹੀਂ ਲਾਈਆਂ ਇਹਨਾਂ ਦੀਆਂ ਫੋਟੋਆਂ ਇਹਦੇ ਵਿੱਚ ਵਾਲਮੀਕੀ ਸਮਾਜ ਦਾ ਜਾਂ ਉਹਨਾਂ ਦੇ ਅਫਸਰਾਂ ਦਾ ਕਸੂਰ ਥੋੜੀ ਜਿਹਾ ਕੋਈ ਦੇਖੋ ਰਾਣਾ ਜੀ ਕਪੂਰਥਲੇ ਦੇ ਐਮਐਲਏ ਆ ਜੇ ਆਪਾਂ ਗੱਲ ਕਰੀਏ ਜੇ ਉਹਨਾਂ ਨੇ ਥਾਣੇਦਾਨਾਂ ਦੀ ਗੱਲ ਕੀਤੀ ਕਪੂਰਥਲੇ ਦੇ ਕਿਸੇ ਦੇ ਥਾਣੇਦਾਨ ਦੀ ਗੱਲ ਕੀਤੀ ਹੋਣੀ ਤੁਹਾਡੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ ਤੁਸੀਂ ਕਿਹਨੂੰ ਮੇਨ ਟਾਰਗੇਟ ਕਰਦੇ ਕਿਹੜੇ ਥਾਣੇਦਾਨ ਨਹੀਂ ਦੇਖੋ ਟਾਰਗੇਟ ਕੋਈ ਵੀ ਨਹੀਂ ਸੀਗਾ ਰਾਣਾ ਜੀ ਨੂੰ ਉਦਾਂ ਹੀ ਸਾਡੇ ਅਫਸਰਾ ਤੋਂ ਹੁਣ ਅਲਰਜੀ ਆ ਕਿਉਂਕਿ ਇਹ ਪੜ੍ਹ ਲਿਖ ਗਏ ਆ ਇਹ ਹੁਣ ਸਮਝਦੇ ਆ ਕਿਹੜਾ ਬੰਦਾ ਕਿਥੋਂ ਇਹ ਚਾਲ ਹੁਣ ਪਛਾਣ ਲੈਂਦੇ ਆ ਪਹਿਲੇ ਬੰਦੇ ਨਹੀਂ ਰਹੇ ਆ ਕਿ ਆਓ ਜੀ ਗੋਲਮੋਲ ਗੱਲ ਕਰਨ ਵਾਲੇ ਕਿ ਅਗੇ ਉਹ ਦੱਬ ਲਿੰਦੇ ਸੀ ਉਹਨੂੰ ਦੱਬ ਨਹੀਂ ਸਕਦੇ ਇਸ ਕਰਕੇ ਕੀਆ ਹੋ ਸਕਦਾ ਜੀ ਕਾਰਨ ਕਿਹੜੇ ਅਫਸਰ ਦੀ ਫੋਟੋ ਲਗਾਈ ਸੀ ਇਹ ਚ ਬੋਰਡਾਂ ਤੇ ਨਹੀਂ ਦੇਖੋ ਅਫਸਰ ਤਾਂ ਮੇਰੇ ਖਿਆਲ ਨਾਲ ਸਾਰਿਆਂ ਦੀ ਤਕਰੀਬਨ ਲੱਗੀ ਪਈ ਆ ਠੀਕ ਹੈ ਜੀ ਕੋਈ ਐਸਾ ਅਫਸਰ ਨਹੀਂ ਹੈ ਜਿਹੜਾ ਕਿ ਨਹੀਂ ਲੱਗੀ ਹੋਵੇ ਇਹ ਹੁਣ ਰਾਣਾ ਜੀ ਕੋ ਪੁੱਛੋ ਕਿ ਕਿਹੜੇ ਥਾਣੇਦਾਰ ਦੀ ਉਹਨਾਂ ਨੇ ਦੇਖੀ ਆ ਫੋਟੋ ਤੁਹਾਨੂੰ ਨਹੀਂ ਲੱਗਦਾ ਜੀ ਜਿਹੜੀ ਉਹ ਸਮਾਜ ਪ੍ਰਤੀ ਉਹਦਾ ਜਿੰਨਾ ਇਹ ਕਹਿੰਦੇ ਅਸੀਂ ਸਮਾਜ ਦੇ ਵਿੱਚ ਰਹਿੰਦੇ ਆ ਸਮਾਜ ਨਾਲ ਪਿਆਰ ਕਰਦੇ ਆ ਪਰ ਆ ਜਿਹੜੇ ਬਿਲਕੁਲ ਸਮਝਦੇ ਪਿਆ ਮੈਨੂੰ ਨਫਰਤ ਨਹੀਂ ਲੱਗਦੀ ਸਮਾਜ ਦੇ ਨਾਲ ਦੇਖੋ ਸਾਡੇ ਸਮਾਜ ਦੀ ਕੋਈ ਚੰਗੀ ਗੱਲ ਕਰਦੇ ਉਥੇ ਤੇ ਅੱਜ ਅਸੀਂ ਵਾਵਾ ਵਾ ਕਰਦੀ ਸੀ ਉਹਨਾਂ ਦੀ ਦਿਨ ਤਿਹਾਰ ਚੱਲਣਦੇ ਆ ਉਹਨਾਂ ਨੇ ਪ੍ਰਭੂ ਰਾਮ ਜੀ ਦਾ ਨਾਮ ਲਿਆ ਬਾਕੀ ਦਸਹਿਰੇ ਦਾ ਦੱਸਿਆ ਵਾ ਦੀਵਾਲੀ ਦਾ ਦੱਸਿਆ ਉਹਨਾਂ ਨੂੰ ਇਹ ਵੀ ਤਾਂ ਪਤਾ ਸੀ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਵਸ ਵੀ ਆ 7 ਅਕਤੂਬਰ ਨੂੰ ਉਹਨਾਂ ਦਾ ਨਹੀਂ ਨਾਮ ਲੈ ਰਹੇ ਉਹ ਉਹ ਫੋਟੋ ਦਾ ਇਤਰਾਜ਼ ਕਰ ਰਹੇ ਆ ਉਹਨਾਂ ਦਾ ਨਾਂ ਕੀ ਦੱਸਦੇ ਕਿ ਉਹਨਾਂ ਦਾ ਵੀ ਭਾਈ ਤਿਹਾਰ ਹੈਗਾ ਕੀ ਸਫਾਈ ਹੋਣੀ ਚਾਹੀਦੀ ਇੱਥੇ ਸਾਡੇ ਦਲਿਤ ਲੋਕਾਂ ਨੂੰ ਸਮਝਣੇ ਚਾਹੀਦਾ ਵਾ ਮੈਂ ਅਪੀਲ ਕਰਦਾ ਤੁਹਾਡੇ ਰਾਹੀ ਜਿੰਨੇ ਵੀ ਸਾਡੇ ਲੀਡਰ ਆ ਕਾਂਗਰਸ ਦੇ ਉਹਨਾਂ ਨੂੰ ਇਹ ਗੱਲ ਨੂੰ ਸਮਝਣੇ ਚਾਹੀਦਾ ਇਹ ਛੋਟੀ ਗੱਲ ਨਹੀਂ ਕੀਤੀ ਵਿਧਾਨ ਸਭਾ ਦਾ ਸੈਸ਼ਨ ਲੱਗਾ ਹੋਵੇ ਉਹਦੇ ਵਿੱਚ ਗੱਲ ਕਰਨੀ ਬੜੀ ਵੱਡੀ ਗੱਲ ਹੁੰਦੀ ਕੋਮਲ ਜੀ ਇਸ ਮਾਮਲੇ ਨੂੰ ਲੈ ਕੇ ਤੁਹਾਡੀ ਕੀ ਰਣਨੀਤੀ ਰਹੂ ਦੇਖੋ 7 ਤਰੀਕ ਨੂੰ ਸ਼ੋਭਾ ਯਾਤ ਦਿਹਾੜਾਵਾ ਮਹਾਰਾਜ ਦਾ ਤੇ 4 ਤਰੀਕ ਦੀ ਸ਼ੋਭਾ ਯਾਤਰਾ ਵਾ ਤੇ ਮੇਰੇ ਖਿਆਲ ਨਾਲ ਸਾਡਾ ਸਮਾਜ ਸਾਰਾ ਹੀ ਬੈਠਾ ਜਿਹੜਾ ਸ਼ਹਿਰ ਨੂੰ ਚਲਾਉਂਦਾ ਵੀ ਆ ਸਮਾਜ ਨੂੰ ਵੀ ਚਲਦਾ ਤੇ ਅਲੱਗ-ਅਲੱਗ ਰਾਜਨੀਤੀ ਪਾਰਟੀਆਂ ਦੇ ਵਿੱਚ ਵੀ ਇਹ ਹੈਗੇ ਆ ਪਰ ਇਸ ਟਾਈਮ ਤਾਂ ਜੋ ਫੈਸਲਾ ਲਿਆ ਗਿਆ ਜੀ ਜੇ ਉਹ ਉਹਨਾਂ ਨੂੰ ਬੋਰਡ ਤੇ ਲੱਗੀਆਂ ਫੋਟੋਆਂ ਪਸੰਦ ਨਹੀਂ ਧਰਾਨਾ ਜੀ ਸਾਨੂੰ ਵੀ ਪਸੰਦ ਨਹੀਂ ਵੈਰੀ ਗੁੱਡ ਕਿ ਕਿ ਮਹਾਰਾਜ ਕੀ ਜੈ ਬਾ ਤੁਹਾਡੇ ਵੱਲ ਆਉਣ ਵਾਲੀਆਂ ਚੋਣਾਂ ਦੇ ਵਿੱਚ ਰਾਣਾ ਜੀ ਦਾ ਬਾਈਕਟ ਕੀਤਾ ਜਾਊਗਾ ਨਹੀਂ ਦੇਖੋ ਜੀ ਚੋਣਾਂ ਦੀ ਗੱਲ ਨਹੀਂ ਰਹੀ ਲੱਗ ਜਿਹੜੀ ਹੁਣ ਮੌਜੂਦਾ ਦਾ ਸ਼ੋਭਾ ਯਾਤਰਾ ਇਹਦੇ 'ਚ ਬਾਈਕਟ ਆ ਕੋਮਲ ਸੋਹਤਾ ਉਹਦਾ ਪ੍ਰਧਾਨ ਸਾਡੀ ਟੀਮ ਨੇ ਸਾਰਿਆਂ ਨੇ ਨੌਜਵਾਨ ਸਭਾ ਨੇ ਫੈਸਲਾ ਲਿਆ ਵਾ ਕਿ ਕਾਉਂਸਲਰ ਉਹਨਾਂ ਦੇ ਜੀ ਆਇਆਂ ਨੂੰ ਰਾਣਾ ਜੀ ਦੀ ਨੋ ਐਂਟਰੀ ਪਰ ਉਹ ਤਾਂ ਜਿਹੜਾ ਕਿ ਰਾਣਾ ਗੁਰਦੀਸ 25 ਸਾਲ ਤੋਂ ਇੱਥੇ ਜਿੱਤਦੇ ਆ ਰਹੇ ਉਹ ਤਾਂ ਅਗਲੇ ਦੀ ਅੱਖਾਂ ਪਾੜਨ ਦੇ ਇਹ ਬੰਦਾ ਮੇਨਾ ਜੱਫੀ ਪਾਉ ਉਹ ਸੈੱਟ ਹੋ ਜਿੱਕਿ ਇਦਾਂ ਦਾ ਮੁੱਦਾ ਬਣ ਗਿਆ ਸੀ ਭਾਈ ਹਰ ਰੋਜ਼ ਇਹ ਨਾ ਸੋਚ ਵੀ ਲੱਗ ਹੁੰਦੀ ਐ ਤੇ ਸਮਾਂ ਵੀ ਲੱਗ ਹੁੰਦਾ ਹੁਣ ਸਮਾਂ ਕੁਛ ਹੋਰ ਆ ਅੱਜ ਦੀ ਸਮਾਜ ਜਿਹੜਾ ਵਾ ਜੋ ਆ ਸਮਾਂ ਕਹਿ ਰਿਹਾ ਨਾ ਹੁਣ ਆ ਬੈਠੇ ਨਾ ਇਹਨਾਂ ਨੇ ਜੱਫੀਆਂ ਪਾਉਂਦੇ ਰੇ ਆ ਹੁਣ ਜੱਫੀਆਂ ਪਾਣ ਵਾਲੇ ਵੀ ਬੈਠੇ ਆ ਤੇ ਇਲੈਕਸ਼ਨ ਲੜਨ ਵਾਲੇ ਕੌਮ ਜੀ ਜਿਹੜੇ ਤੁਹਾਡੇ ਅਸੀ ਸਮਾਜ ਦੇ ਕਾਂਗਰਸ ਲੀਡਰ ਆ ਉਹ ਤੁਹਾਡੇ ਨਾਲ ਕਿਉਂ ਨਹੀਂ ਆਏ ਇੱਥੇ ਦੇਖੋ ਯਾਰ ਹਰ ਹਰ ਕੋਈ ਆਪਣੀ ਕੋਈ ਪਾਰਟੀ ਦੇ ਵਿੱਚ ਜੁੜੇ ਹੁੰਦੇ ਆ ਹੁਣ ਆਈ ਹੈ ਜੀ ਆਮ ਆਦਮੀ ਪਾਰਟੀ ਦੇ ਬੇਟੇ ਭਾਜੀ ਕਾਂਗਰਸ ਦੇ ਕਾਂਗਰਸ ਦੇ ਕਾਂਗਰਸ ਵੀ ਆ ਉਹ ਕਈ ਐਮਸੀ ਤੇ ਡਰ ਲੱਗਦਾ ਕਿ ਬਤਕਾਣਾ ਪੈ ਜਾਵੇ ਯਾ ਹੁਣ ਤੁਸੀਂ ਆਪ ਹੀ ਤਾਂ ਜਵਾਬ ਦੇ ਤਾਂ ਡਰ ਲੱਗਦਾ ਤਾਂ ਨਹੀਂ ਆਇਆ ਕੀ ਆਪ ਜਵਾਬ ਦੇ ਜਦੋਂ ਸ਼ੋਹਤਾਂ ਹਣੀਆਂ ਮੋਰੇ ਹੋਣੇ ਤੁਹਾਡੇ ਨਾਲ ਨਹੀਂ ਦੇਖੋ ਮੈਂ ਉਹ ਮੇਰੇ ਭਰਾ ਵਾ ਮੈਂ ਉਹਨਾਂ ਤੋਂ ਨਹੀਂ ਭੱਜਦਾ ਤੁਹਾਨੂੰ ਉਹ ਕੰਨਾ ਨਹੀਂ ਪਾਦੇ ਹੋ ਨਹੀਂ ਮੈਂ ਉਹਨਾਂ ਨੂੰ ਮੈਸੇਜ ਜ਼ਰੂਰ ਲਾਤਾ ਸੀ ਦੇਖੋ ਜਿਹਦੇ ਕੌਮ ਦਾ ਹਮਦਰਦੀ ਹੁੰਦਾ ਉਹ ਆਣ ਕੇ ਅੱਜ ਇੱਥੇ ਬੈਠੇ ਆ ਉਹਨਾਂ ਨੂੰ ਨਹੀਂ ਦਰਦ ਹੋਊਗਾ ਜਾਂ ਉਹਨਾਂ ਨੂੰ ਡਰ ਹੋਊਗਾ ਵਿਚਾਰੇ ਨਹੀਂ ਕੋਈ ਏਡੀ ਵੱਡੀ ਗੱਲ ਨਹੀਂ ਉਹਨਾਂ ਦੀ ਗੱਲ ਤੇ ਅਸੀਂ ਵਿਧਾਇਕ ਸਾਹਿਬ ਦੀ ਕਰ ਰਹੇ ਆ ਜਿਨ੍ਹਾਂ ਨੇ 25 ਸਾਲ ਇੱਥੇ ਰਾਜ ਕੀਤਾ ਵਾ ਅੱਜ ਉਹ ਫੋਟੋਆਂ ਤੋਂ ਦੇਖ ਕੇ ਕਰੇਜ ਕਰੂਗੇ ਕੀ ਹੋਇਆ ਜੇ ਅੱਜ 25 ਸਾਲ ਰਾਜ ਕੀਤਾ ਵਾ ਤੇ ਸ਼ਹਿਰ ਦਾ ਅੱਜ ਤੱਕ ਕੀ ਸਵਾਰਿਆ ਹਾਂ ਯਾਰ ਸ਼ਹਿਰ ਦਾ ਸਵਾਰਿਆ ਸ਼ਹਿਰ ਦੇ ਹਾਲਤ ਦੇਖੋ ਮੇਨ ਪੁਆਇੰਟ ਜਿਹੜੇ ਆ ਜਿਥੋਂ ਦੀ ਸ਼ੋਭਾ ਇਸ ਤਰ੍ਹਾਂ ਨੰਗਣੀ ਆ ਉਹਨਾਂ ਦੇ ਹਾਲ ਇੰਨੇ ਬੁਰੇ ਹੋਏ ਪਏ ਆ ਸ਼ਹਿਰ ਦਾ ਜੇ ਸਵਾਰਿਆ ਹੁੰਦਾ ਅੱਜ ਫਿਰ ਮੈਂ ਦੁਬਾਰਾ ਤੁਹਾਡੇ ਮਦਦ ਮਾਈ ਕਹਿਣਾ ਚਾਹੁੰਦਾ ਇੱਥੇ ਕਾਨਫਰੰਸ ਹੋਣੀ ਸੀ ਇੰਟਰੀਆ ਆਪਣੇ ਵਾਲਮੀਕੀ ਦੇ ਸਮਾਜ ਦੇ ਵਿੱਚ ਦੇਖੋ ਜੀ ਇਕੱਲਾ ਮੈਂ ਠੇਕੇਦਾਰ ਨਹੀਂ ਵਾਲਮੀਕੀ ਸਮਾਜ ਦਾ ਬਾਕੀ ਵੀ ਹੋਰ ਬਥੇਰੇ ਆ ਮੈਂ ਆਪਣੀ ਸੰਸਥਾ ਵੱਲੋਂ ਕਹਿ ਰਿਹਾ ਵਾਲਮੀਕੀ ਨੌਜਵਾਨ ਸਭਾ ਵੱਲੋਂ ਅਸੀਂ ਰਾਣਾ ਜੀ ਨੂੰ ਨਹੀਂ ਸੱਦਦੇ ਆ ਠੀਕ ਹੈ ਜੀ ਕੋਟੋ ਅੱਜ ਸੋ ਤਾਂ ਇਹ ਤੁਸੀਂ ਪਿਛਲੇ ਕੱਲੋ ਕੀ ਹਫਤੇ ਇੱਕ ਬੱਸ ਵੀ ਬੱਸਾਂ ਵੀ ਰਵਾਨਾ ਕੀਤੇ ਵਾਲਮੀਕ ਆਸ਼ਰਮ ਤਾਂ ਜਿਹੜਾ ਕੱਲ ਇੱਕ ਬਿਆਨ ਆਇਆ ਵਿਧਾਨ ਸਭਾ ਦੇ ਵਿੱਚ ਵਿਧਾਇਕ ਸਾਹਿਬ ਦਾ ਇਹ ਬਿਆਨ ਨੂੰ ਤੁਸੀਂ ਕਿੱਦਾਂ ਦੇਖਦੇ ਆਨ ਵਾਲੇ ਟਾਈਮ ਤੇ ਸਮਾਜ ਪ੍ਰਤੀ ਜਿਹੜੀ ਇਹਨਾਂ ਦੀ ਨਫ਼ਰਤ ਨੂੰ ਕਿੱਦਾਂ ਦੇਖਦੇ ਸਾਰੇ ਤੋਂ ਪਹਿਲਾਂ ਸਭ ਨੂੰ ਜੈ ਵਾਲਮੀਕੀ ਹਰ ਵਾਲਮੀਕੀ ਜੈ ਭੀਮ ਜੈ ਭਾਰਤ ਜੀ ਮੈਂ ਭੀਮ ਰੌਜਵਾ ਫੋਰਸ ਤੋਂ ਪ੍ਰਧਾਨ ਹੋਣ ਦੇ ਨਾਤੇ ਅੱਜ ਸਾਰੇ ਹੀ ਵਾਲਮੀਕੀ ਸਮਾਜ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ ਇਹਦੇ ਵਿੱਚ ਆਏ ਆ ਔਰ ਜਿਹੜਾ ਤੁਸੀਂ ਇਹ ਸਵਾਲ ਪੁੱਛਿਆ ਵਾ ਕਿ ਯਾਤਰਾ ਲੈ ਕੇ ਗਏ ਆ ਯਾਤਰਾ ਰਵਾਨਾ ਕੀਤੀ ਗਈ ਆ ਪਿਛਲੇ ਸਾਡੇ ਬਜ਼ੁਰਗ ਜਿਹੜੇ ਸੀਗੇ ਉਹ ਕਾਫੀ ਹੱਦ ਤੱਕ ਨਾ ਘੱਟ ਪੜੇ ਲਿਖੇ ਸੀਗੇ ਜਿਹੜੇ ਇਹੋ ਜਿਹੇ ਨਸ਼ੇ ਦੇ ਸਦਾਗਰਾਂ ਕੋਰੀ ਬੰਕਟਾਉਂਦੇ ਰਹੇ ਜਿਨ੍ਹਾਂ ਨੇ 25 ਸਾਲਾਂ ਦੇ ਵਿੱਚ ਕਪੂਰਥਲੇ ਦਾ ਬੇੜਾ ਗਰਕ ਕਰ ਦਿੱਤਾ ਜਿੰਨੇ ਚੋਰ ਚੱਕੇ ਸਾਰੇ ਇਹਨਾਂ ਦੇ ਚੌਧਰੀ ਗੁੰਡੀ ਰਣ ਪ੍ਰਧਾਨ ਵਾਲੀ ਗੱਲ ਇਹਨਾਂ ਤੇ ਹੁੰਦੀ ਆ ਜਿੰਨੇ ਇਹਨਾਂ ਨੇ ਨਸ਼ੇ ਦੇ ਸਰਦਾਰ ਸੀਗੇ ਸਾਰੇ ਐਮਸੀ ਬਣਾਤੇ ਨਸ਼ਿਆਂ ਦੇ ਨਸ਼ੇ ਵੇਚਣ ਵਾਲੇ ਐਮਸੀ ਬਣਾਤੇ ਡੜੇ ਸੱਟੇ ਵਾਲੇ ਐਮਸੀ ਬਣਾਤੇ ਠੀਕ ਹੈ ਜੀ ਫਿਰ ਖੁਦ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਮਜੀਠਾ ਤਾਂ ਨਾਂ ਤੋਂ ਨਾਂ ਤੋਂ ਬਦਨਾਮ ਆ ਮਜੀਠੀਆ ਪੰਜਾਬ ਦੇ ਵਿੱਚ ਜੇ ਕਪੂਰਥਲੇ ਚ ਨਸ਼ਿਆ ਦਾ ਸਰਦਾਰ ਜੇ ਕਿਸੇ ਨੂੰ ਕਵਾਂਗੇ ਰਾਣਾ ਗੁਰਜੀਤ ਸਿੰਘ ਜਿੰਨੇ ਵੀ ਕਪੂਰਥਲੇ ਦੇ ਵਿੱਚੋਂ ਕੋਈ ਵੀ ਸਾਡੇ ਸਮਾਜ ਦੇ ਲੀਡਰ ਜਿੰਨੇ ਕਪੂਰਸ ਦੇ ਚ ਰਾਣਾ ਗੁਰਜੀਤ ਸਿੰਘ ਨਾਲ ਭਾਵੇਂ ਜੁੜੇ ਆ ਭਾਵੇਂ ਕਾਂਗਰਸ ਨਾਲ ਜੁੜੇ ਆ ਜਦੋਂ ਵੀ ਉਹ ਰਾਣਾ ਗੁਰਜੀਤ ਸਿੰਘ ਕੋਲ ਲੈ ਕੇ ਜਾਂਦੇ ਆਪਣੇ ਬੱਚਿਆਂ ਨੂੰ ਕਹਿੰਦੇ ਕਿ ਇਹ ਬੇਰੋਜ਼ਗਾਰ ਆ ਜੀ ਪੜ੍ਹ ਲਿਖ ਗਿਆ ਇਹਨੂੰ ਕੰਮ ਦਿਓ ਰਾਣਾ ਜੀ ਇੱਕ ਬੰਦਾ ਕਣਾ ਦਿਓ ਜਿਹਨੂੰ ਨੌਕਰੀ ਲਵਾਇਆ ਹੋਵੇ ਕਿਆ ਬਾਤ ਆ ਕਾਰੋਬਾਰ ਜ਼ਰੂਰ ਖੋਲ ਕੇ ਦਿੱਤੇ ਤੁਸੀਂ ਨਸ਼ਿਆਂ ਦੇ ਨਸ਼ਿਆਂ ਦੇ ਕਾਰੋਬਾਰ ਖੋਲ ਕੇ ਦੇਤੇ ਜੇ ਅੱਜ ਸਾਨੂੰ ਇਸ ਚੀਜ਼ ਦੀ ਸਮਝ ਲੱਗ ਗਈ ਆ ਨਸ਼ਿਆਂ ਨੂੰ ਰੋਕਥਾਮ ਕਰਨ ਵਾਲੇ ਅਫਸਰਾਂ ਨੂੰ ਜੇ ਅਸੀਂ ਬਲਾ ਕੇ ਸਭ ਨਿਮਾਨਕ ਕਰਦੇ ਆ ਤੇ ਰਾਣਾ ਗੁਰਜੀਤ ਸਿੰਘ ਜੀ ਦੇ ਮਿਲ ਚ ਲੜਦੀਆਂ ਪਈਆਂ ਫਿਰ ਲੋਕਾਂ ਨੇ ਵੋਟਾਂ ਕਿਉਂ ਪਈਆਂ ਤੁਸੀਂ ਜਤਾਨੇ ਦਾ ਤੁਸੀਂ ਜਤਾਨੇ ਤੁਸੀਂ ਲੋਕੀ ਸਾਰੇ ਵੋਟਾਂ ਪਾ ਕੇ ਤੁਸੀਂ ਰਾਣਾ ਜੀ ਦੀ ਇਹਨੇ 25 ਸਾਲ ਚ ਵਰਕਲਪ ਕਿਉਂ ਹੋਵੇ ਨਹੀਂ ਰਾਣਾ ਜੀ ਗੁਰਜੀਤ ਸਿੰਘ ਨੂੰ ਅਸੀਂ ਨਹੀਂ ਜਤਾਨੇ ਜੀ ਨਹੀਂ ਅਸੀਰ ਉਹ ਰਾਣਾ ਗੁਰਜੀਤ ਸਿੰਘ ਜਿਹਨੂੰ ਵੋਟਾ ਰਾਣਾ ਗੁਰਜੀਤ ਸਿੰਘ ਜੀ ਨੂੰ ਵੋਟਾ ਸਿਰਫ ਉਹ ਪਾਉਂਦੇ ਆ ਜਿਹੜੇ ਉਹਨਾਂ ਦੇ ਨਸ਼ਿਆਂ ਦੇ ਨਾਲ ਵੱਜੇ ਹੋਏ ਆ ਜਾਂ ਉਹਨਾਂ ਦੇ ਬਕਾਊ ਆ ਉਹ ਲੋ ਲੋ ਦਾ ਮਤਲਬ ਉਹ ਜੂਤ ਸੀ ਗੱਲ ਗਈ ਤੁਹਾਡੇ ਕਹਿਣ ਦਾ ਮਤਲਬ ਕਿ ਰਾਣਾ ਗੁਰਜੀਤ ਸਿੰਘ ਨਸ਼ਿਆਂ ਦਾ ਜਿਹੜਾ ਕਾਰੋਬਾਰ ਹੈ ਮੈਂ ਕਹਿੰਦਾ ਜੀ ਪਿਛਲੇ ਦਿਨੀ ਇੱਕ ਰਾਣਾ ਜੀ ਨੇ ਉਹਨੇ ਸਾਡੇ ਅਕਾਲੀ ਦਲ ਦੇ ਲੀਡਰ ਨੇ ਚੈਲੰਜ ਕੀਤਾ ਸੀਗਾ ਕਿ ਰਾਣਾ ਜੀ ਤੁਸੀਂ ਸੌ ਖਾ ਲੋ ਗੁਰੂ ਰਾਮਦਾਸ ਜੀ ਦੇ ਨਗਰੀ ਚ ਚੱਲੋ ਹਰਮੰਦਰ ਸਾਹਿਬ ਸੌ ਖਾ ਲੋ ਬਾਲੀਆ ਨੇ ਬਾਲੀਆ ਸਾਹਿਬ ਨੇ ਨਾਮ ਦਿੱਤੇ ਆ ਗਿਆ ਬਾਲੀਆ ਸਾਹਿਬ ਨੇ ਕਿ ਤੁਸੀਂ ਸੌ ਖਾ ਲੋ ਨਸ਼ਾ ਨਹੀਂ ਵੇਚਣਾ ਨਸ਼ਾ ਨਹੀਂ ਵੰਡਣਾ ਪੈਸਾ ਨਹੀਂ ਵੰਡਣਾ ਇਲੈਕਸ਼ਨ ਲੜ ਲਓ ਰਾਣਾ ਜੀ ਜਿੱਤਰੀ ਦਿਖਾ ਦੇਣ ਅੱਜ ਕਪੂਰਥਲੇ ਦੇ ਵਿੱਚ ਨਸ਼ੇ ਵਾਲਿਆਂ ਦੀ ਤਦਾਰ ਇੰਨੀ ਵੱਧ ਗਈ 2001 ਤੋਂ ਪਹਿਲਾਂ ਦਾ ਰਿਕਾਰਡ ਚੈੱਕ ਕਰ ਲਓ ਕਪੂਰਥਲੇ ਦੇ ਵਿੱਚ ਤਕੜੇ ਤਕੜੇ ਸੂਰਮੇ ਹੋਏ ਆ ਇਹ ਜਿਹੜੀ ਆ ਰਿਆਸਤੀ ਧਰਤੀ ਮਹਾਰਾਜਾ ਜਗਜੀਤ ਸਿੰਘ ਜੀ ਦਾ ਸ਼ਹਿਰ ਆ ਜਿਹੜਾ ਰਿਆਸਤੀ ਸ਼ਹਿਰ ਵਾ ਇੱਥੇ ਤਕੜੇ ਤਕੜੇ ਜਿੰਨੇ ਸਗੇ ਸਾਡੇ ਪਹਿਲਵਾਨ ਹੋਏ ਆ ਜਿੰਨੇ ਸੀਗੇ ਅੱਜ ਤਕੜੇ ਤੋਂ ਤਕੜੇ ਇੱਥੇ ਨਸ਼ੇੜੀ ਲੱਭਦੇ ਪਏ ਆ ਉਹਨਾਂ ਦਾ ਸਾਨੀ ਦਾ ਰਿਕਾਰਡ ਚੈੱਕ ਕਰੋ ਢੇਲੀ ਲੁੱਟਾ ਖੋਵਾ ਵਾਲਿਆਂ ਦੇ ਪਰਚੇ ਦਰਜ ਹੁੰਦੇ ਲੜਾਈ ਝਗੜੇ ਵਾਲੇ ਪਰਚੇ ਖਤਮ ਹੋ ਗਏ ਕਿਉਂਕਿ ਕਿਸੇ ਦੇ ਵਿੱਚ ਅਣਖ ਹੀ ਨਹੀਂ ਲੜਦਾ ਤਾਂ ਕੋਈ ਹੈ ਹੀ ਨਹੀਂ ਲੁੱਟਾ ਖੋਵਾ ਕਰਦੇ ਪਏ ਕਰਦੇ ਕੌਣ ਪਏ ਜਿਨ੍ਹਾਂ ਨੂੰ ਇਹਨਾਂ ਨੇ ਨਸ਼ਿਆਂ ਤੇ ਲਾਤਾ ਫੋਟੋ ਨੂੰ ਇੱਥੇ ਉਹਨਾਂ ਨੇ ਵਿਧਾਨ ਸਭਾ ਚ ਲੈ ਆ ਦੇ ਮੁੱਦਾ ਬਹੁਤ ਵੱਡਾ ਬਣਾਤਾ ਉਹਨੂੰ ਮੁੱਦਾ ਫੋਟੋ ਦਾ ਨਿਕਾ ਜੀ ਮੁੱਦਾ ਜਿਹੜਾ ਵਾਲਮੀਕੀ ਸਮਾਜ ਪ੍ਰਤੀ ਕਰੇਣਾ ਦਾ ਮੁੱਦਾ ਵਾਲਮੀਕੀ ਸਮਾਜਪਤੀ ਇਹਨਾਂ ਦੇ ਮਨ ਚ ਜਿਹੜੀ ਨਫਰਤ ਸੀ ਉਹ ਸਾਹਮਣੇ ਆ ਗਈ ਸਾਹਮਣੇ ਆ ਗਈ ਤੁਹਾਡਾ ਕੀ ਐਕਸ਼ਨ ਹੋਏਗਾ ਸਾਡਾ ਐਕਸ਼ਨ ਇਹ ਹੋਊਗਾ ਜੇ ਇਹ ਤਾਂ ਵਾਲਮੀਕੀ ਸਮਾਜ ਤੋਂ ਮਾਫੀ ਮੰਗਦੇ ਆ ਠੀਕ ਆ ਸਮਾਜ ਦੀ ਮਰਜ਼ੀ ਹੋ ਉਹ ਇਹਨਾਂ ਨੂੰ ਮਾਫ ਕਰਨਾ ਨਹੀਂ ਕਰਨਾ ਨਹੀਂ ਸਮਾਜ ਨੇ ਮਾਫ ਕਰਨਾ ਹੋਇਆ ਤਾਂ 2027 ਦੇ ਇਲੈਕਸ਼ਨਾਂ ਜਿਹੜੇ 2026 ਚ ਐਮਸੀ ਚੋਣਾਂ ਆ 27 ਚ ਵਿਧਾਨ ਸਭਾ ਚੋਣਾਂ ਤੁਹਾਡਾ ਬਾਈਕਾਟ ਚੱਲ ਰਹਿਊਗਾ ਦੇਖੋ ਜੀ ਬਾਈਕਾਟ ਸਾਡਾ جاری ਆ ਔਰ ਅੱਗੇ ਤਾਂ ਅਸੀਂ ਸਿਰਫ ਗੱਲ ਕਰਦੇ ਸੀਗੇ ਸਮਾਜ ਦੇ ਵਿੱਚ ਕਿ ਇਹਨਾਂ ਨੂੰ ਨਸ਼ੇ ਦੇ ਸਦਾਗਰਾਂ ਨੂੰ ਅੱਗੇ ਨਾਲ ਲੈ ਕੇ ਆਓ ਹੁਣ ਖੁੱਲ ਕੇ ਅਸੀਂ ਸਾਹਮਣੇ ਆਵਾਂਗੇ ਦੇਖੋ ਅੱਗੇ ਨਜਾਇਜ਼ ਪਰਚੇ ਨਜਾਇਜ਼ ਪਰਚੇ ਸਾਨੂੰ ਪਤਾ ਇਹ ਪਰਚੀਆਂ ਤੋਂ ਇਲਾਵਾ ਕੋਖਣੀ ਕਰਾ ਸਕਦੇ ਸਾਡੇ ਤੇ ਨਜਾਇਜ਼ ਪਰਚੇ ਕਰਾ ਸਕਦੇ ਗੋਲੀ ਮਰਵਾ ਦੇਣਗੇ ਕੋਈ ਡਰ ਨਹੀਂ ਗੋਲੀ ਦਾ ਪਰ ਸਾਡਾ ਓਨ ਵਾਲਾ ਜਿਹੜਾ ਬੱਚਿਆਂ ਦਾ ਭਵਿੱਖਾ ਉਹ ਨਸ਼ਿਆ ਤੋਂ ਰਹਿਤ ਹੋ ਜਾਏਗਾ ਜੇ ਰਾਣਾ ਗੁਰਜੀਤ ਸਿੰਘ ਇਤੋਂ ਕਪੂਰਥਲੇ ਚੋਂ 2027 ਚ ਸਾਡੇ ਲੋਕਾਂ ਨੇ ਇਹਨੂੰ ਕੱਢ ਦਿੱਤਾ ਤੇ ਨਸ਼ਿਆ ਤੋਂ ਰਹਿਤ ਸਾਡਾ ਜਿਹੜਾ ਕਪੂਰਥਲਾ ਹੋ ਜਾਏਗਾ ਸਾਡੇ ਬੱਚਿਆਂ ਦਾ ਭਵਿੱਖ ਹੋ ਜਾਏਗਾ ਕਪੂਰਥਲੇ ਦੇ ਵਿੱਚੋਂ ਬੜੇ-ਬੜੇ ਤਕੜੇ ਅਫਸਰ ਬਣ ਕੇ ਨਿਕਲਣਗੇ ਸਾਡੇ ਬੱਚੇ ਪੜ੍ਹ ਲਿਖ ਕੇ ਪਰ ਅੱਜ ਸਾਡੀ ਪੀੜ੍ਹੀ ਜਿਹੜੀ ਆ ਉਹ ਇਹਨੇ ਨਸ਼ੇ ਆਤੀ ਡੋਪ ਦਿੱਤੀ ਆ ਤੈਨ ਮਤ ਕਿ ਹੁਣ ਐਸੀ ਸਮਾਜ ਜਾਗਰਿਤ ਹੋ ਗਿਆ ਵਾ ਤਾਂ ਉਹਨੂੰ ਬਤਾ ਐਗਸਾਮ ਨੂੰ ਚੱਲਦਾ ਕਰੂੰਗੇ ਐਸੀ ਸਮਾਜ ਤਾਂ ਬਹੁਤ ਦੇਰ ਦਾ ਜਾਗਰਿਤ ਹੋ ਚੁੱਕਾ ਵਾ ਪਰ ਕੋਸ਼ਿਸ਼ ਜਿਹੜੇ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਕਿ ਚੌਧਰੀ ਬਣੇ ਪਏ ਆ ਪੈਸੇ ਲੈ ਕੇ ਸਾਡੇ ਸਮਾਜ ਦੇ ਖਾਜ ਘੱਟਾ ਪਾਉਣ ਵਾਲੇ ਝੋਲੀ ਚੱਕ ਉਹ ਝੋਲੀ ਚੱਕ ਲੀਡਰ ਜਿਨ੍ਹਾਂ ਨੂੰ ਕਹਿ ਲਈਏ ਉਹ ਉਹਨਾਂ ਲੀਡਰਾਂ ਦਾ ਵੀ ਸਫਾਇਆ ਪਹਿਲਾਂ ਕਰਾਂਗੇ ਰਾਣਾ ਜੀ ਤੋਂ ਪਹਿਲਾਂ ਤਾਂ ਇਲੈਕਸ਼ਨ ਐਮਸੀ ਦੇ ਆਉਣੇ ਆ ਪਹਿਲਾਂ ਉਹਨਾਂ ਲੀਡਰਾਂ ਦਾ ਸਫਾਇਆ ਕਰਾਂਗੇ ਰਾਣਾ ਜੀ ਦਾ 2027 ਚ ਕਰਾਂਗੇ ਆਪਾਂ ਗੱਲ ਕਰੀਏ ਜੇ ਇਹ ਮੁੱਦਾ ਐ ਇਸ ਤਰ੍ਹਾਂ ਫਖ ਦਰ ਰਿਹਾ ਤੇ ਕੀ ਤੁਸੀਂ ਰਾਣਾ ਰਾਜ ਖਤਮ ਕਰ ਸਕਦੇ ਆ ਬਿਲਕੁਲ ਕਰਾਂਗੇ ਜੀ ਰਾਣਾ ਰਾਜ ਖਤਮ ਹੋਊਗਾ ਰਾਣਾ ਰਾਜ ਨੇ ਕਦੀ ਦੂਜਾ ਰਾਜ ਆਉਣ ਹੀ ਨਹੀਂ ਦੇਣਾ ਜੇ ਰਾਣਾ ਰਾਜ ਰਹੂਗਾ ਕਿਉਂਕਿ ਇਹ ਹੁਣ ਜਿੰਨਾ ਰਾਜ ਆਊਗਾ ਇਹ ਬਹੁਜਨਾਂ ਦਾ ਰਾਜ ਆਊਗਾ ਐਸੀ ਸਮਾਜ ਜਿਹੜਾ ਸਾਡੀ ਗਿਣਤੀ ਇੱਥੇ ਸਭ ਤੋਂ ਵੱਧ ਹੋਣ ਦੇ ਨਾਤੇ ਅੱਜ ਰਾਣਾ ਦਰਜੀਤ ਸਿੰਘ ਦੇ ਹੱਥੋਂ ਸਾਡਾ ਸਮਾਜ ਜਲੀਲ ਹੋ ਰਿਹਾ ਸਾਨੂੰ ਅੱਜ ਇਸ ਚੀਜ਼ ਦੀ ਬੜੀ ਸ਼ਰਮ ਖਾ ਰਹੀ ਹੈ ਲੱਗਦਾ ਕਿ ਅਰਜਰਬ ਵੀ ਹੋਣਾ ਚਾਹੀਦਾ ਹੈ ਹੋਣਾ ਚਾਹੀਦਾ ਜੀ 2012 ਤੋਂ ਬਾਅਦ ਇੱਥੇ ਜਿਹੜੀ ਜਨਗਣਨਾ ਹੋਣੀ ਸੀਗੀ 2021 ਦੇ ਵਿੱਚ ਉਹ ਜਨਗਣਨਾ ਹਜੇ ਤੱਕ ਨਹੀਂ ਕਰਵਾਈ ਗਈ ਹੈ ਕਿਉਂਕਿ 40% ਜਦੋਂ ਐਸੀ ਸਮਾਜ ਦੀ ਵੋਟ ਵੱਧ ਜਾਂਦੀ ਹੈ ਉਹ ਹਲਕਾ ਅਰਜਰਬ ਹੋ ਜਾਂਦਾ ਹੈ ਪਾਡੇ ਸਮਾਜ ਵੱਲੋਂ ਕੋਈ ਆਵਾਜ਼ ਚੱਕੀ ਗਈ ਕੋਈ ਹਾਈ ਫੋਰਮੈਟ ਪਾਈ ਗਈ ਜੀ ਸਾਡੇ ਸਾਡੇ ਸਮਾਜ ਦੇ ਲੀਡਰਾਂ ਵੱਲੋਂ ਡੀਸੀ ਸਾਹਿਬ ਨੂੰ ਮਲ ਕੇ ਐਸਸੀ ਕਮਿਸ਼ਨ ਨੂੰ ਵੀ ਮੰਗ ਪੱਤਰ ਦਿੱਤੇ ਗਏ ਇਲੈਕਸ਼ਨ ਕਮਿਸ਼ਨ ਨੂੰ ਵੀ ਮੰਗ ਪੱਤਰ ਦਿੱਤੇ ਗਏ ਆ ਕਿ ਜਨਗਣਨਾ ਦੇ ਆਧਾਰ ਤੇ ਸਾਡਾ ਕਪੂਰਥਲੇ ਦੀ ਸੀਟ ਐਸਸੀ ਕਰਵਾਈ ਜਾਵੇ ਹਾਂਜੀ